ਜਿਹੜੀ ਐਵਰੈਸਟ ਆ, ਇਹ ਸਿਰਫ ਇੱਕ ਸਾਲ ਦੀ ਤਿਆਰੀ ਨਾਲ ਨਹੀਂ ਚੜ੍ਹ ਸਕਦਾ ਕੋਈ ਬੰਦਾ। ਇਹਦੀ ਘੱਟੋ ਘੱਟ 3 ਇਅਰਸ ਰੋਟੇਸ਼ਨ ਹੁੰਦੀ ਆ।
ਬਿਲਕੁਲ ਸਹੀ।
ਮਾਊਂਟੇਨੀਅਰਿੰਗ ਸਕੂਲਸ ਲਾਉਣੇ ਪੈਂਦੇ ਆ।
ਬਿਲਕੁਲ ਸਹੀ।
ਮੈਂ ਤਾਂ ਜਿਵੇਂ ਇੱਕ ਮੈਨੂੰ ਕਿਸੇ ਨੇ ਮਿਲਿਆ, ਮੈਨੂੰ ਕਹਿੰਦਾ ਤੂੰ ਬਹੁਤ ਵੱਡਾ ਮੱਥਾ ਲਾ ਲਿਆ। ਉਹ ਗੱਲ ਹੋਈ ਵੀ ਮੈਨੂੰ ਤਾਂ ਰੱਬ ਨੇ ਮੱਥਾ ਹੀ ਲਵਾਤਾ ਸੀਗਾ ਵੀ ਜਦ ਦੇਖਿਆ ਉੱਥੇ ਜਾ ਕੇ ਪਤਾ ਲੱਗਦਾ ਸਥਿਤੀਆਂ ਦਾ ਵੀ ਆਹ ਕੀ ਹੋ ਗਿਆ, ਤਾਂ ਫਿਰ ਵੀ ਉਦੋਂ ਪਤਾ ਲੱਗਦਾ ਵੀ ਤੁਹਾਨੂੰ ਕੁਝ ਨਹੀਂ ਆਉਂਦਾ।
ਹੂੰ ਹੂੰ
ਕਿਉਂ ਜਿਹੜੀ ਮਾਊਂਟੇਨੀਅਰਿੰਗ ਹੈ, ਟੈਕਨੀਕਲ ਕਲਾਈਂਬ ਹੈ।
ਆਫ ਕੋਰਸ, ਇਦਾਂ ਨਹੀਂ ਹੈ ਇਕੱਲਾ ਪੈਸ਼ਨ ਦੇ ਸਿਰ ਤੇ ਹੀ ਜਾਂ ਇਕੱਲੇ ਸਰੀਰਕ ਸਟੈਮਿਨਾ ਦੇ ਸਿਰ ਤੇ ਹੀ ਤੁਸੀਂ ਇਹਨੂੰ ਸਰ ਕਰ ਲਓਗੇ।
ਇਹ ਟੋਟਲੀ, ਹਾਂਜੀ ਹਾਂਜੀ, ਨਾ ਜੀ, ਇਹ ਫਿਟਨੈਸ ਤੇ ਨਾ ਫਿਟਨੈਸ ਵਿੱਚ ਕੰਮ ਆਉਂਦੀ ਆ, ਇਹ 'ਚ ਟੋਟਲੀ ਮੈਂਟਲ ਸਟਰੈਂਥ ਕੰਮ ਆਉਂਦੀ ਆ।
ਕਿਆ ਬਾਤ ਹੈ।
ਉੱਥੇ ਫਿਰ ਮੈਨੂੰ ਬਾਣੀ ਦਾ ਸਹਾਰਾ ਸੀਗਾ, ਕਿਉਂਕਿ ਟਾਈਮ ਕੱਢਣਾ ਕੈਂਪ 2 ਤੇ ਮੈਂ 5 ਦਿਨ ਮੌਸਮ ਖਰਾਬ ਹੋ ਗਿਆ ਐਵਰੈਸਟ ਦਾ।
ਬਿਲਕੁਲ, ਇਹ ਤਾਂ ਬਹੁਤ ਵਾਰ ਹੁੰਦਾ, ਅਕਸਰ ਹੁੰਦਾ ਇਦਾਂ ਜੀ।
ਤੇ 5 ਦਿਨ ਮੈਂ, ਹਾਂਜੀ, ਤਾਂ ਉਹ ਟਾਈਮ ਕੱਢਣਾ 5 ਦਿਨ, ਉਹ ਫਿਰ ਬਾਣੀ ਦੇ ਸਹਾਰੇ ਕੱਢਿਆ, ਯਾਨੀ ਟੋਟਲੀ ਵੀ।
ਕਿਆ ਬਾਤ। ਤੁਹਾਡੇ ਨਾਲਦੇ ਸਾਥੀ ਤੁਹਾਡੇ ਬਾਰੇ ਕੀ ਪ੍ਰਭਾਵ ਦਿੰਦੇ ਸੀ ਜਦੋਂ ਬਾਅਦ ਵਿੱਚ ਤੁਸੀਂ ਕਿਤੇ ਇਕੱਠੇ ਰਲ ਕੇ ਬੈਠੇ ਹੋਵੋਗੇ, ਤਾਂ ਉਹਨਾਂ ਨੇ ਫਿਰ ਕੀ ਫੀਡਬੈਕ ਦਿੱਤੀ ਜਦੋਂ ਆਪਸ 'ਚ ਗੱਲਾਂ ਹੁੰਦੀਆਂ ਖੁੱਲ੍ਹ ਕੇ ਦਿਲ ਦੀਆਂ?
ਉਦੋਂ ਜਿਹੜੇ ਉਰੇ ਵਾਲੇ ਦੀ ਗੱਲ ਕਰਦੇ ਹਾਂ, ਕਲਾਈਂਬਰਸ ਦੀ, ਕਲਾਈਂਬਰਸ, ਹਾਂਜੀ।
ਉਹਨਾਂ ਵਾਲੇ ਜਿਹੜੇ ਨਾਲ ਸੀਗੇ ਜੀ ਤੁਹਾਡੇ ਜੀ,
ਉਹ ਕਲਾਈਂਬਰਸ ਐ ਸੀਗਾ, ਜਦ ਹੁਣ ਵੀਰ ਜੀ ਅਸੀਂ ਇਕੱਠੇ ਰਹਿੰਦੇ ਹਾਂ, ਜਿਵੇਂ ਅਸੀਂ 30 ਦਿਨ ਬੇਸ ਕੈਂਪ ਤੇ ਅਸੀਂ ਕਾਫੀ ਦੇਰ ਇਕੱਠੇ ਰਹਿੰਦੇ ਹਾਂ, ਤੁਸੀਂ ਜਾਣਨ ਲੱਗ ਜਾਂਦੇ ਹੋ ਇੱਕ ਦੂਜੇ ਨੂੰ।
ਤੁਹਾਡਾ ਪਰਿਵਾਰ ਹੀ ਹੋ ਗਿਆ।
ਤੇ ਉਸ ਟਾਈਮ ਕੀ ਹੈ, ਜਦੋਂ ਹੁਣ ਚੜ੍ਹਦੇ ਹੁੰਦੇ ਆ, ਇੱਕ ਦਿਨ 'ਚ ਚੱਲ ਕੈਂਪ 1 ਕਰ ਲਿਆ, ਕੈਂਪ 2 ਕਰ ਲਿਆ, ਕੈਂਪ 2 ਤੇ ਜਿੱਥੇ ਬੈਠਣਾ ਪੈ ਜੇ ਤੁਹਾਨੂੰ, ਉੱਥੇ ਫਿਰ ਉਹ ਟਾਈਮ ਕੱਢਣਾ ਬਹੁਤ ਔਖਾ ਲੱਗਦਾ ਸੀ ਸਾਰਿਆਂ ਨੂੰ।
ਜੀ।
ਤਾਂ ਇੱਕ ਕਿਸਮ ਦੀ ਪਾਗਲਾਂ ਵਾਲੀ ਹਾਲਾਤ ਹੋ ਜਾਂਦੇ ਆ ਤੁਹਾਡੇ।
ਓ ਹੋ ਹੋ।
ਤੇ ਉਹ ਮੈਨੂੰ ਕਹਿੰਦੇ ਤੂੰ ਮੜਮੜ ਕਰੀ ਜਾਂਦਾ ਵੀ, ਉਹਨਾਂ ਨੂੰ ਐ ਨਹੀਂ ਸੀ ਪਤਾ ਵੀ ਕੀ ਪੜ੍ਹਦਾ ਬਾਣੀ, ਕਿਉਂਕਿ ਉਹ ਗੋਰੇ ਸੀਗੇ, ਹਾਂ ਹੋਰ ਸੀ।
ਹਾਂ, ਵੀ ਤੂੰ ਬੁੜਬੜਾਈ ਜਾਂਦਾ, ਉਹਨਾਂ ਨੂੰ ਲੱਗਿਆ ਉਹਨਾਂ ਨੂੰ ਨਹੀਂ ਪਤਾ ਪਾਠ ਕਰ ਰਿਹਾ ਬੰਦਾ ਜੀ।
ਕਹਿੰਦੇ ਤੂੰ ਟਾਈਮ ਕੱਢ ਲੈਂਦਾ, ਤੂੰ ਬੈਠਾ ਰਹਿਣਾ ਅੰਦਰ ਹੀ, ਤੂੰ ਨਿਕਲਦਾ ਹੀ ਨੀਗਾ ਬਾਹਰ, ਤੇ ਵੀ ਤੂੰ ਬੜਾ ਸੋਹਣਾ ਟਾਈਮ ਕੱਢ ਰਿਹਾ, ਤੇਰੇ ਚਿਹਰੇ ਤੇ ਵੀ ਖੁਸ਼ੀ ਆ, ਵੀ ਤੂੰ ਲੱਗਦਾ ਹੀ ਨੀਗਾ।
ਅੱਛਾ।
ਤੇ ਉਹ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਸੀ ਕਿਵੇਂ ਟਾਈਮ ਕੱਢੀਏ ਅਸੀਂ।
ਓਕੇ।
ਆਹ ਹਾਲਾਤ ਹੋ ਜਾਂਦੇ ਜਦ ਤੁਸੀਂ ਬਰਫ਼ 'ਚ ਹੀ ਰਹਿੰਦੇ ਆਲੇ ਦੁਆਲੇ, ਤੇ ਉੱਧਰੋਂ ਗਲੇਸ਼ੀਅਰਸ ਅਵਲਾਂਚ ਹੋ ਰਹੇ ਨੇ ਤੁਹਾਡੇ ਸਾਹਮਣੇ, ਅਲਾਂਚ ਜਾਂਦੇ ਨੇ, ਡਿੱਗ ਰਹੇ ਨੇ, ਹਾਂਜੀ, ਜਿਵੇਂ ਬੰਬ ਫਟਦਾ ਹੈ ਆਵਾਜ਼ ਆਉਂਦੀ ਆ।
ਪਿਘਲ ਰਹੇ ਆ ਤੁਹਾਡੇ ਅੱਖਾਂ ਸਾਹਮਣੇ, ਡਿੱਗ ਰਹੇ ਉਹ। ਹਾਂਜੀ, ਆ ਤੁਹਾਨੂੰ ਇਹ ਵੀ ਲੱਗਦਾ ਵੀ ਇਹਦੇ ਥੱਲੇ ਵੀ ਕੋਈ ਬੰਦਾ ਆ ਸਕਦਾ ਕਿਸੇ ਵੇਲੇ।
ਹਾਂਜੀ ਹਾਂਜੀ, ਵਾਹਿਗੁਰੂ ਸਾਡੇ ਸਾਹਮਣੇ ਦੋ ਸੀਗੇ ਕਲਾਈਂਬਰ ਆਪਣੇ ਮੰਗੋਲੀਆ ਦੇ ਸੀਗੇ, ਦੋ ਗੁਜ਼ਰੇ ਆ, ਉਹਨਾਂ ਨੂੰ ਏਅਰਲਿਫਟ ਕੀਤਾ ਗਿਆ।
ਅੱਛਾ।
ਉਹਨਾਂ ਨੇ ਵੀ ਗਲਤੀ ਕਰ ਲਈ ਸੀਗੀ ਵੀ ਗਲੇਸ਼ੀਅਰ ਦੇ ਕੋਲ ਹੀ ਵੀ ਅਵਲਾਂਚ ਦੇ ਕੋਲ ਲੰਘਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਦੋ ਗੁਜ਼ਰ ਗਏ ਸੀਗੇ। ਤਾਂ ਉਹ ਹਾਲਾਤਾਂ 'ਚ ਫਿਰ ਤੁਹਾਨੂੰ ਜਦ ਲੰਘਦੇ ਫਿਰ ਉਹ ਕਹਿੰਦੇ ਨੇ ਵੀ ਤੂੰ ਕਿਵੇਂ ਕੱਢ ਰਿਹਾ ਟਾਈਮ, ਫਿਰ ਉਹਨਾਂ ਨੂੰ ਮੈਂ ਦੱਸਦਾ ਸੀਗਾ।
ਤੁਹਾਡੇ ਨਾਲ ਹੋਰ ਵੱਡੀ ਉਮਰ ਦੇ ਜਿਹੜੇ, ਜੇ ਮੈਂ ਲੋਕਾਂ ਦੀ ਗੱਲ ਕਰਾਂ, ਕਿਉਂਕਿ ਤੁਸੀਂ ਉਮਰ ਦਾ ਬੈਰੀਅਰ ਤਾਂ ਰਾਹ 'ਚ ਆਉਣ ਨਹੀਂ ਦਿੱਤਾ, ਪਰ ਫਿਰ ਵੀ ਜੇ ਤੁਹਾਡੇ ਨਾਲਦੇ ਜਿਹੜੇ Climber ਸੀਗੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਕਿਸ ਉਮਰ ਦੇ ਵਰਗ ਦੇ ਲੋਕ ਸਨ?
ਇਹ ਹਾਂਜੀ, ਇੱਥੋਂ ਅਸੀਂ ਮੈਂ ਨਿਊਜ਼ੀਲੈਂਡ ਤੋਂ ਮੈਂ ਇਕੱਲਾ ਹੀ ਸੀਗਾ, ਤੇ ਇੱਕ ਸੀਗਾ ਆਸਟ੍ਰੇਲੀਆ ਦਾ, ਉਹ 23 ਸਾਲ ਦਾ ਸੀਗਾ, ਯੰਗ ਸੀਗਾ।
ਅੱਛਾ, ਓਨਲੀ ਯੰਗ।
ਉਹਦੇ ਨਾਲ ਉਹਨੇ ਦੋ ਸ਼ੇਰਪਾ ਕੀਤੇ ਸੀ, ਇੱਕ ਗਾਈਡ ਕੀਤਾ, ਆਸਟ੍ਰੇਲੀਅਨ ਕਲਾਈਂਬਰ ਸੀ ਉਹਦੇ ਨਾਲ, ਪਰ ਉਹਨੇ ਚੜ੍ਹਨਾ ਨਹੀਂ ਸੀਗਾ, ਉਹਨੇ ਕੈਂਪ 2 ਤੱਕ ਜਾਣਾ ਸੀਗਾ।
ਅੱਛਾ। ਹਾਂ ਹਾਂ
ਤੇ ਉਹ ਮੇਰੇ ਨਾਲ ਕਾਫੀ ਇੰਟਰੈਕਸ਼ਨ ਹੁੰਦੀ ਸੀ, ਕਿਉਂਕਿ ਆਸਟ੍ਰੇਲੀਆ ਨਿਊਜ਼ੀਲੈਂਡ ਨੇੜੇ ਕਰਕੇ ਬੇਸ ਕੈਂਪ ਤੇ ਸਾਡੀ ਆੜੀ ਵੀ ਆੜੀ ਪਰੇ ਇੱਕ ਦੂਜੇ ਨੂੰ ਜਾਣਨ ਲੱਗ ਗਏ।
ਜੀ, ਤੁਹਾਡਾ ਔਜ਼ੀ ਮਾਈਟ ਬਣ ਗਿਆ ਉਹ ਹੈ।
ਤੇ ਹਾਂ, ਤੇ ਉਹ ਵਿਚਾਰਾ ਯੰਗ ਸੀਗਾ, ਪਰ ਮੈਨੂੰ ਵੀ ਹੱਗ ਉਹ ਕਰਦਾ ਸੀਗਾ, ਪਿਆਰ ਜਿਵੇਂ ਉਹ ਬਾਪ ਦਾ ਪਿਆਰ ਭਾਲਦਾ ਸੀ ਮੇਰੇ ਵਿੱਚੋਂ, ਹਾਂ ਭਾਲਦਾ ਸੀਗਾ।
ਹਾਂ ਹਾਂ, ਬਾਪ ਬੇਟੇ ਵਾਲਾ ਕੰਮ ਹੋ ਗਿਆ। ਹੂੰ।
ਤੇ ਉਹ ਇੱਕ ਦਿਨ ਮੇਰੇ ਤੋਂ ਪਹਿਲਾਂ ਕਰਿਆ ਤੇ ਪਰ ਉਹ ਦੋ ਸ਼ੇਰਪਾਸ ਲੈ ਕੇ ਗਿਆ। ਤੇ ਉਹ ਜਦ ਥੱਲੇ ਆਇਆ, ਮੈਨੂੰ ਕੈਂਪ 2 ਤੇ ਮਿਲਿਆ, ਮੈਂ ਅਗਲੇ ਦਿਨ ਜਾਣਾ ਸੀ, ਉਹ ਇੱਕ ਦਿਨ ਪਹਿਲਾਂ ਆ ਗਿਆ ਸੀ।
ਹੂੰ ਹੂੰ
ਤਾਂ ਉਹ ਮੈਨੂੰ ਮਿਲਿਆ, ਕਹਿੰਦਾ ਮਲਕੀਤ ਵੀ ਬਹੁਤ ਟਫ ਆ। ਹਾਂ, ਤੇ ਪਰ ਕਹਿੰਦਾ ਵੀ ਹੋ ਸਕਦੀ ਆ, ਐਂ ਉਹਨੇ ਕਹਿਤਾ।
ਪਰ ਜੇ ਤੁਹਾਡੀ ਸਰੀਰਕ ਹਾਲਤ ਫਰਜ਼ ਕਰ ਲਓ ਪਹਿਲਾਂ ਦੇ ਮੁਕਾਬਲੇ, ਜਿੱਦਾਂ ਜੋ ਹਾਲਾਤ ਉਸ ਵੇਲੇ, ਜੇ ਤੁਸੀਂ ਤੰਦਰੁਸਤ ਹੁੰਦੇ ਪਹਿਲਾਂ ਵਾਂਗ ਹੀ, ਤਾਂ ਫਿਰ ਤੁਸੀਂ ਮੰਨਦੇ ਹੋ ਵੀ ਥੋੜਾ ਸੌਖਾ ਹੋਣਾ ਸੀ ਪੈਂਡਾ ਇਹ ਆਖਰੀ ਵਾਲਾ ਜਿਹੜਾ ਮਰਹਲਾ?
ਹੂੰ ਹਾਂਜੀ ਹਾਂਜੀ। ਨਹੀਂ ਵੀਰ ਜੀ, ਇਹ ਨਹੀਂ ਹੈਗਾ ਇਹ, ਕਿਉਂਕਿ ਮੇਰੇ ਨਾਲ ਸੀਗੇ ਕਈ ਵਿਚਾਰੇ ਬਹੁਤ ਵੱਡੇ Climber ਸੀਗੇ, 3 ਸਾਲ ਦੇ, ਤਿੰਨ ਤਿੰਨ ਟਰਾਈਆਂ ਕਰ ਚੁੱਕੇ ਸੀਗੇ ਤੇ ਕਾਫੀ ਐਕਸਪੀਰੀਅੰਸ ਸੀਗਾ।
ਅੱਛਾ ਜੀ।
ਉੱਥੇ ਇੱਕ ਵਰਡਿੰਗ ਆ, "Mountain allows you to climb, you don't climb the mountain." ਜੇ ਤੁਸੀਂ ਇਹ ਸੋਚੋ ਵੀ ਮੈਂ ਚੜ੍ਹ ਜਾਊਂਗਾ, ਮੈਂ ਕਰ ਲੂੰਗਾ, ਇਹ ਗੱਲ ਨਹੀਂ ਹੈਗੀ। ਜੇ ਉੱਥੇ ਤੁਹਾਨੂੰ ਕੁਦਰਤ ਅਲਾਉ ਕਰਦੀ ਆ, ਉਹ ਮਾਊਂਟੇਨ ਅਲਾਉ ਕਰਦੀ ਆ, ਤਾਂ ਤੁਸੀਂ ਚੜ੍ਹ ਪਾਉਂਦੇ ਹੋ।
ਕਿਆ ਬਾਤ ਹੈ, ਕਿਆ ਬਾਤ।
ਤੇ ਕਿਉਂਕਿ ਉਹ ਉੱਥੇ ਅਕਸਰ ਦਿਸ ਜਾਂਦਾ ਵੀ ਵਿਚਾਰੇ ਰਹਿ ਜਾਂਦੇ ਆ। ਹੁਣ ਜਿਵੇਂ ਮੇਰੇ ਨਾਲ ਸੀਗਾ, ਜਦ ਮੈਂ ਵਾਪਸ ਆ ਰਿਹਾ ਸੀਗਾ ਤਾਂ 8439 ਤੇ ਸੀਗਾ ਤੇ ਮੇਰੇ ਬਲੇਜ਼ਰਡ ਲੱਗਿਆ। ਤਾਂ ਜੇ ਬਲੇਜ਼ਰਡ ਲੱਗਿਆ, 8439 ਸੀ, 400 ਮੀਟਰ ਦਾ ਫਰਕ ਸੀਗਾ ਸਿਰਫ, ਜਾਣੀ ਵਾਪਸ ਆ ਰਿਹਾ ਸੀ ਮੈਂ ਤਾਂ। ਤਾਂ ਜਿਹੜੇ 20 Climber ਚੜ੍ਹ ਰਹੇ ਸੀਗੇ, ਮੇਰੇ ਬਲੇਜ਼ਰਡ ਲੱਗਿਆ, ਤਾਂ ਜਦ ਤੁਹਾਡਾ ਮੌਸਮ ਖਰਾਬ ਹੋ ਜੇ ਤਾਂ ਤੁਹਾਨੂੰ ਉੱਥੇ ਵਾਪਸ ਆਉਣਾ ਪੈਂਦਾ। ਫਿਰ ਜਿਹੜੇ ਚੜ੍ਹ ਰਹੇ ਸੀਗੇ, ਉਹਨਾਂ ਨੂੰ ਵਿਚਾਰਿਆਂ ਨੂੰ 8439 ਤੋਂ ਵਾਪਸ ਆਏ ਉਹ। ਉਹ ਦੁਬਾਰਾ ਚੜ੍ਹ ਨਹੀਂ ਪਾਏ ਐਵਰੈਸਟ।
ਓ ਹੋ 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 ਹੋ।
ਉਦੋਂ ਤੁਸੀਂ ਰਿਅਲਾਈਜ਼ ਕਰਦੇ ਹੋ ਵੀ ਇਹ 'ਚ ਤੁਹਾਡਾ, ਹਾਂ, ਵੀ ਤੁਹਾਡੇ 'ਚ ਇਹ ਤੁਹਾਡਾ ਨਹੀਂ ਹੈ ਵੱਸ ਸੀ ਨਿਕਾ, ਇਹ ਉਹਦਾ ਹੀ ਅਲਾਉ ਸੀ, ਉਹਨੇ ਅਲਾਉ ਕੀਤਾ ਤੁਹਾਨੂੰ, ਤਾਂ ਤੁਸੀਂ ਚੜ੍ਹ ਗਏ ਵੀ ਨਹੀਂ।
ਤੁਸੀਂ ਕੀ ਅਚੀਵ ਕੀਤਾ। ਕਿਆ ਬਾਤ ਹੈ।